ਵਿੱਚ ਲਗਾਤਾਰਤਾ ਜ਼ਰੂਰੀ ਹੁੰਦੀ ਹੈ, ਉਹ ਨਹੀਂ ਛੱਡਣੀ। ਜਿਹੜਾ ਕੰਮ ਫੜਦੇ ਉਹਨੂੰ ਕਰੋ, ਨਿਬੇੜੋ। ਤੁਹਾਨੂੰ ਮੈਂ ਦੱਸਾਂ ਪੰਜ ਨੁਕਤੇ, ਜੇ Positive ਰਹਿਣ ਦੀ ਮੈਂ ਗੱਲ ਕਰਾਂ, Positive ਬੰਦਾ ਮੰਨ ਲਓ ਆਪਣੇ ਆਪ ਹੀ Positive ਕਿੱਦਾਂ ਰਹਿ ਸਕਦਾ, ਇਹਦੇ ਚਾਰ ਪੰਜ ਨੁਕਤੇ ਆ ਜੇ ਸਮਝ ਲਈਏ। ਆਪਣੇ ਆਪ ਵਿੱਚ Positive ਰਵੇ। ਮੰਨ ਲਓ ਕਈ ਵਾਰੀ ਸਾਨੂੰ ਕੀ ਹੁੰਦਾ ਕਿ ਅਸੀਂ ਦੀਵਾਨ ਸੁਣ ਲਿਆ, ਕੋਈ ਗੱਲ ਸੁਣ ਲਈ ਤੇ Positive ਹੋ ਗਏ, ਫਿਰ ਫਿਰ ਦੋ ਕੁ ਦਿਨਾਂ ਬਾਅਦ ਉੱਥੇ ਹੀ ਆ ਗਏ। ਬੰਦਾ ਆਪਣੇ ਆਪ ਹੀ ਹਮੇਸ਼ਾ Positive ਰਵੇ, ਐਕਟਿਵ ਰਵੇ। ਉਹਦੇ ਵਾਸਤੇ ਨੰਬਰ ਇੱਕ, ਨੰਬਰ ਇੱਕ ਛੋਟੇ ਗੋਲ ਮਿਥਣੇ ਆ, ਛੋਟਾ ਜਿਹਾ ਗੋਲ ਮਿਥੋ। ਐਦਾਂ ਕਦੇ ਨਾ ਸੋਚੋ ਵੀ ਹੁਣ ਮੈਂ ਜਿਵੇਂ ਵੀ ਦਸ ਕਿਲੋਮੀਟਰ ਭੱਜ ਕੇ ਆਉਣਾ, ਨਹੀਂ, ਇੱਕ ਕਿਲੋਮੀਟਰ ਹੀ ਭੱਜਣਾ। ਤੁਸੀਂ weight ਘਟਾਉਣਾ ਚਾਹੁੰਦੇ ਆ, ਤੂੰ ਐ ਨਾ ਕਹਿ ਵੀ ਮੈਂ ਪੰਦਰਾਂ ਕਿਲੋ ਘਟਾਉਣਾ ਹੈ, ਪਹਿਲਾਂ ਤੂੰ ਇਹ ਕਹਿ ਵੀ ਅੱਧਾ ਕਿਲੋ ਘਟਾਉਣਾ, ਇੱਥੇ ਆ ਤੇ ਅੱਧਾ ਕਿਲੋ ਤੇ ਘਟੂ ਕੇ ਘਟੂ ਕੇ ਨਹੀਂ ਘਟੂ? ਇਹ ਤੇ ਭੈੜੇ ਤੋਂ ਭੈੜੇ ਬੰਦੇ ਦਾ ਵੀ ਘਟ ਜੂ, ਨਿਕੰਮੇ ਤੋਂ ਨਿਕੰਮੇ ਦਾ ਅੱਧਾ ਕਿਲੋ ਤੇ ਘਟੂ। ਜਦੋਂ ਅੱਧਾ ਘਟ ਗਿਆ ਫਿਰ ਹੌਸਲਾ ਜਿਹਾ ਕੀ ਬਣੂਗਾ ਵੀ ਜੇ ਅੱਧਾ ਘਟਾ ਸਕਦਾ ਤੇ ਫਿਰ ਮੈਂ ਕਿਲੋ ਵੀ ਘਟਾ ਸਕਦਾ। ਬਾ ਫਿਰ ਕਿਲੋ, ਇੱਕ ਇੱਕ ਕਿਲੋ ਘਟ ਗਿਆ, ਹੁਣ ਡੇਢ ਤੇ ਗੋਲ ਮਿੱਥ ਲਓ, ਡੇਢ ਤੋਂ ਬਾਅਦ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ। ਜਦੋਂ ਅਸੀਂ ਸਿੱਧਾ ਹੀ ਕਹਿੰਦੇ ਆ ਵੀਹ ਕਿਲੋ ਘਟਾਵਾਂਗੇ, ਜਦੋਂ ਉਹਦੇ ਤੇ ਮਸ਼ੀਨ ਜੀ ਤੇ ਚੜ੍ਹਦਾ ਉਹ ਕਹਿੰਦਾ ਇੰਨਾ ਕੀ ਘਟਿਆ ਜਾ, ਇੰਨਾ ਹੀ ਬਸ, ਉਹ ਮਾੜੀ ਜੀ ਹਿੱਲਦੀ ਹੋਈ ਹੈ ਸੂਈ, ਬਣੀ ਨਹੀਂ ਗੱਲ, ਹੌਸਲਾ ਹੀ ਟੁੱਟ ਜਾਂਦਾ ਵੀ ਮਰ ਗਿਆ ਭੁੱਖਾ, ਚਾਰ ਦਿਨ ਮੈਂ ਰੋਟੀ ਨਹੀਂ ਖਾਧੀ, ਦੁੱਧ ਮੈਂ ਛੱਡਿਆ, ਮਿੱਠਾ ਮੈਂ ਛੱਡਿਆ, ਪਕੌੜੇ ਮੈਂ ਛੱਡੇ, ਤੇ ਜਦੋਂ weight ਘਟਿਆ ਪਾਈਆ, ਪਾਈਏ ਦਾ ਤੇ ਪਤਾ ਹੀ ਨਹੀਂ ਲੱਗਦਾ ਸਾਡੇ ਸਰੀਰ ਦੇ ਹਿਸਾਬ ਨਾਲ, ਸਾਡੇ ਪਾਈਏ ਪੂਈਏ ਦਾ ਕੀ ਪਤਾ ਲੱਗਦਾ, ਜਿਹੜੇ ਹਿਸਾਬ ਨਾਲ ਸਾਡੇ ਸਿਕਸ ਪੈਕ ਇੱਥੇ ਬਣੇ ਆ, ਪਿੱਛੇ ਇੱਧਰ ਸਿਕਸ ਪੈਕ ਬਣੇ ਹੁੰਦੇ ਸਾਡੇ ਬੰਦਿਆਂ ਦੇ, ਲੋਕਾਂ ਦੇ ਅੱਗੇ ਬਣਦੇ, ਸਾਈਡਾਂ ਤੇ ਨਹੀਂ ਬਣੇ ਹੋਏ। ਤੇ ਇਸ ਹਿਸਾਬ ਨਾਲ ਅਗਲਾ ਕਹਿੰਦਾ ਵੀ ਪਾਈਏ ਨਾਲ ਇੱਥੇ ਪਤਾ ਵੀ ਨਹੀਂ ਲੱਗਾ, ਨਾਲੇ ਪਾਈਏ ਦਾ ਪਤਾ ਲੱਗਣਾ ਵੀ ਕੀ ਹੈ। ਹੁਣ ਮੇਰੀ ਸੁਣੋ, ਅੱਧਾ ਕਿਲੋ ਘਟਾਵਾਂਗੇ, ਘਟ ਗਿਆ, ਹੌਸਲਾ ਬਣ ਗਿਆ, ਹੁਣ ਕਿਲੋ, ਫਿਰ ਦੋ ਕਿਲੋ, ਫਿਰ ਤਿੰਨ ਕਿਲੋ, ਐ ਛੋਟੇ ਤੋਂ ਛੋਟਾ ਗੋਲ ਮਿਥਣਾ ਹੈ, ਛੋਟੇ ਤੋਂ ਛੋਟਾ। ਤੇ ਅਗਲੀ ਗੱਲ ਜਿਹੜੀ ਇਹਦੇ ਨਾਲ ਜੁੜਦੀ ਹੈ, ਸਾਡਾ ਨਾ ਜਿਹੜਾ ਨਰਵ ਸਿਸਟਮ ਹੈ ਨਾ, ਜਿਹੜਾ ਸਾਡਾ ਆ ਦਿਮਾਗ ਦਾ, ਜਦੋਂ ਅਸੀਂ ਕੋਈ ਕੰਮ ਔਖਾ ਕਰਨਾ ਛੱਡ ਦਿੰਨੇ ਆ, ਵਿੱਚ ਵਿਚਾਲੇ ਛੱਡਤਾ ਤੁਸੀਂ ਕੰਮ, ਇਹਦੇ ਨਾਲ ਅੰਦਰ ਪ੍ਰੋਬਲਮ ਬਹੁਤ ਪੈਂਦੀ ਹੈ। ਸਾਨੂੰ ਨਹੀਂ ਪਤਾ ਅਸੀਂ ਕਿੱਥੇ ਆਪਣੇ ਬ੍ਰੇਨ ਵਿੱਚ ਖਰਾਬੀਆਂ ਕਰ ਰਹੇ ਹਾਂ। ਹਮੇਸ਼ਾ ਸਾਡੇ ਅੰਦਰ ਉਹ ਜਿਹੜੀਆਂ ਚੀਜ਼ਾਂ ਨੇ ਨਿੱਕੀਆਂ ਨਿੱਕੀਆਂ, ਉਹ ਅਸਰ ਕਰਦੀਆਂ। ਤਾਂ ਮੈਂ ਦੋ ਨੰਬਰ ਨੁਕਤਾ ਨੋਟ ਕਰਿਓ, ਪਹਿਲਾ ਗੋਲ ਛੋਟੇ ਮਿਥੋ, ਨੰਬਰ ਦੋ ਜਿਹੜਾ ਕੰਮ ਸ਼ੁਰੂ ਕਰੋ ਉਹਨੂੰ ਖਤਮ ਕਰੋ। ਜਿਹੜਾ ਕੰਮ ਸ਼ੁਰੂ ਕਰੋ ਉਹਨੂੰ ਖਤਮ ਕਰੋ। ਤੁਸੀਂ ਕਹੋਗੇ ਵੀ ਕਈ ਹੁੰਦਾ ਹੀ ਬੋਰਿੰਗ ਹੈ। ਹੁਣ ਮੈਂ ਮੰਨ ਲਓ ਕਿਤਾਬ ਲੈ ਲਈ, ਕਿਤਾਬ ਦਾ ਪੇਜ ਹੈ ਦੋ ਸੌ, ਹੈਗੀ ਹੈ ਬੋਰਿੰਗ, ਪੜ੍ਹੇ ਬੰਦਾ ਕਿਵੇਂ? ਤੁਸੀਂ ਕਹਿੰਦੇ ਕੰਮ ਸ਼ੁਰੂ ਕਰੋ ਜਿਹੜਾ ਉਹਨੂੰ ਖਤਮ ਕਰੋ। ਉਹਦੇ ਨਾਲ ਪ੍ਰੋਬਲਮ ਇਹ ਹੈ, ਜੇ ਤੂੰ ਉਸ ਕੰਮ ਨੂੰ ਵਿੱਚ ਛੱਡਤਾ ਵੀ ਚਾਰ ਕੁ ਪੇਜ ਪੜ੍ਹ ਲਏ ਤੇ ਮੁੜ ਕੇ ਕਿਤਾਬ ਛੱਡਤੀ, ਤੇਰੇ ਜਿਹੜਾ ਨਰਵ ਸਿਸਟਮ ਹੈ ਨਾ ਤੇਰੇ ਬ੍ਰੇਨ ਦਾ, ਉਹਨੂੰ ਇਹ ਆਦਤ ਪੈ ਜਾਣੀ ਹੈ ਕੰਮ ਨੂੰ ਵਿਚਾਲੇ ਛੱਡਣ ਦੀ, ਉਹਨੂੰ ਹੈਬਿਟ ਬਣ ਜਾਣੀ ਹੈ। ਹੁਣ ਕਈ ਵਾਰੀ ਛੱਡੋ ਤੁਸੀਂ ਕਿਤਾਬ ਦੀ ਗੱਲ ਸੁਣੋ, ਪੋਸਟ ਆ ਗਈ, ਕੋਈ ਪੋਸਟ ਆ ਗਈ ਨੈੱਟ ਤੇ, ਤੁਸੀਂ ਵੇਖਿਆ, ਪਹਿਲਾਂ ਤੁਸੀਂ ਪੜ੍ਹਨ ਤੋਂ ਪਤਾ ਕੀ ਕਰਦੇ ਹੋ, ਉਹਨੂੰ ਸਿਰੇ ਤੱਕ ਵੇਖ ਲਈਦਾ ਵੀ ਲੰਮੀ ਕਿੰਨੀ ਕੁ ਹੈ, ਪੋਸਟ ਤੇ ਪੜ੍ਹਨੀ ਹੈ। ਪੜ੍ਹਨ ਤੋਂ ਪਹਿਲਾਂ ਬੰਦਾ ਐਂ ਅੰਗੂਠਾ ਜਿਹਾ ਮਾਰ ਕੇ ਉਹਨੂੰ ਵੇਖਦਾ ਵੀ ਇਹ ਉਹ ਤੇ ਬਹੁਤੀ ਲੰਬੀ ਹੈ, ਉੱਥੇ ਛੱਡ ਦੇਣਾ। ਚਾਰ ਪੰਜ ਲਾਈਨਾਂ ਪੜ੍ਹ ਲਈਆਂ, ਮੁੜ ਕੇ ਸਾਡੇ ਗਿਆਨੀ ਸਾਰਿਆਂ ਨੂੰ ਪਤਾ ਕੀ ਲੱਗਦਾ, ਚੱਲ ਬਾਕੀ ਦਾ ਪਤਾ ਹੀ ਹੈ ਵੀ ਕੀ ਹੋਊ ਇਹਦੇ 'ਚ। ਐਂ ਲੱਗਦਾ ਸਾਨੂੰ ਵੀ ਬਾਕੀ ਦੀ ਪੋਸਟ 'ਚ ਕੀ ਹੈ ਸਾਨੂੰ ਪਤਾ ਹੀ ਹੈ। ਆ ਪਰਮੇਸ਼ਰ ਦਵਾਰ ਡੇਲੀ ਅਪਡੇਟ ਵਾਲੇ ਪਾਉਂਦੇ ਨਾ, ਰੋਜ਼ ਆਰਟੀਕਲ ਲੱਗਦੇ ਨੇ ਵਿੱਚ, ਰੋਜ਼ ਹੁੰਦਾ। ਤੇ ਉਹ ਜਿਹੜਾ ਆਰਟੀਕਲ ਹੁੰਦਾ ਹੈ, ਉਹਦਾ ਜਿਹੜਾ ਲੇਖ ਛਪਿਆ ਹੁੰਦਾ ਹੈ, ਉਹਦੇ ਛੇ ਸੱਤ ਪੇਜ ਹੁੰਦੇ ਐ, ਛੇ ਸੱਤ ਪੈਰੇ ਹੁੰਦੇ ਐ। ਤੇ ਜਦੋਂ ਬੰਦਾ ਪੜ੍ਹਦਾ ਹੈ, ਅੱਛਾ ਸੱਤ ਅੱਠ ਪੈਰੇ ਨੇ ਰਹਿਣ ਦਿਓ, ਨਹੀਂ, ਤੁਹਾਨੂੰ ਬੋਰਿੰਗ ਵੀ ਲੱਗੇ, ਜੇ ਮਾੜਾ ਵੀ ਲੱਗੇ, ਤਾਂ ਵੀ ਤੁਸੀਂ ਉਹਨੂੰ ਪੂਰਾ ਪੜ੍ਹੋ। ਕਿਤਾਬ ਤੁਹਾਡੀ ਭਾਵੇਂ ਬੋਰਿੰਗ ਵੀ ਹੈ, ਪਰ ਜਿਹੜੀ ਸ਼ੁਰੂ ਕੀਤੀ ਹੈ ਉਹਨੂੰ ਔਖੇ ਸੌਖੇ ਇੱਕ ਵਾਰੀ ਖਤਮ ਕਰੋ, ਵਿੱਚ ਨਾ ਛੱਡੋ। ਮੂਵੀ ਵੇਖਣ ਲੱਗ ਜਾਓ, ਭਾਵੇਂ ਬੋਰਿੰਗ ਹੀ ਹੋਵੇ, ਪਰ ਪੂਰੀ ਵੇਖੋ, ਵਿੱਚ ਨਾ ਛੱਡੋ। ਜੇ ਤੁਸੀਂ ਉਹਨੂੰ ਵਿੱਚ ਛੱਡਣ ਦੀ ਆਦਤ ਪਾ ਲਈ, ਸੁਣੋ, ਤੁਹਾਡੇ ਮਾਈਂਡ ਨੂੰ ਇਹ ਆਦਤ ਪੈ ਜਾਣੀ ਹੈ ਕੰਮ ਵਿੱਚ ਵਿਚਾਲੇ ਛੱਡਣ ਦੀ, ਜੋ ਕਿ ਬਹੁਤ ਭੈੜੀ ਹੈ। ਜਿਹੜਾ ਕੰਮ ਫੜਨਾ ਸਿਰੇ ਲਾਉਣਾ।
ਇਹ ਅਸੀਂ ਮਾਈਂਡ ਨੂੰ ਮੈਸੇਜ ਦੇਣਾ, ਠੀਕ ਹੈ? ਕੋਈ ਵੀ ਕੰਮ ਵੇਖੋ, ਬਹੁਤ ਕੁਝ ਨਿਕਲ ਆਉਂਦਾ ਜੀ ਇਹਦੇ ਵਿੱਚੋਂ ਵੀ, ਇਹਦੇ ਵਿੱਚੋਂ ਵੀ ਬਹੁਤ ਕੁਝ ਨਿਕਲ ਆਉਂਦਾ ਹੈ। ਬੋਰਿੰਗ ਜਿਹੜੀ ਚੀਜ਼ ਤੁਹਾਨੂੰ ਲੱਗਦੀ ਹੈ ਨਾ, ਚਲੋ ਤੁਹਾਨੂੰ ਵਿਗੜੇ ਬੰਦੇ ਦੀ ਸਾਈਕੀ ਦਾ ਤੇ ਪਤਾ ਲੱਗੂਗਾ ਨਾ ਜੇ ਪੜੋਗੇ। ਜੇ ਮੰਨ ਲਓ ਬੇਕਾਰ ਪੋਸਟ ਹੈ, ਤੁਸੀਂ ਸਾਰੀ ਪੜ੍ਹ ਲਈ, ਤੁਹਾਨੂੰ ਇਹ ਤੇ ਪਤਾ ਲੱਗ ਗਿਆ ਵੀ ਐਦਾਂ ਦੀ ਸਾਈਕੀ ਦੇ ਬੰਦੇ ਵੀ ਹੈਗੇ ਆ ਦੁਨੀਆ 'ਚ, ਸਮਝ ਤੇ ਆਏਗੀ ਨਾ। ਇਹ ਨੋਟ ਕਰਿਓ ਨੁਕਤਾ। ਤਾਂ ਕਰਕੇ ਕੁਝ ਵੀ ਹੋਵੇ। ਨਾਲੇ ਇੱਕ ਗੱਲ ਹੋਰ ਮੈਂ ਕਹਿੰਦਾ ਹੈ, ਸੁਣੋ, ਆਹ ਮੈਂ ਤੁਹਾਨੂੰ ਸ਼ੁਰੂ 'ਚ ਗੱਲ ਦੱਸ ਕੇ ਹਟਿਆ, ਜਦੋਂ ਨਾ ਕਲਿੱਕ ਹੋ ਜਾਂਦਾ ਨੁਕਤਾ ਇੱਕ ਵਾਰ, ਤੁਸੀਂ ਨਾ ਕਿਸੇ ਘਰ ਲੈ ਜਾਓ, ਕਿਸੇ ਜਗ੍ਹਾ ਲੈ ਜਾਓ, ਕਿਸੇ ਥਾਂ ਲੈ ਜਾਓ, ਕੋਈ ਮੂਵੀ ਵਿਖਾ ਦਿਓ, ਵਿਖਾ ਦਿਓ, ਤੁਸੀਂ ਬਰਾਬਰ ਬਹਿ ਜਿਓ ਵੇਖਣ, ਮੈਂ ਵੀ ਬੈਠੂ ਤੁਹਾਡੇ ਬਰਾਬਰ, ਉਹਦੇ ਵਿੱਚੋਂ ਮੈਂ ਦਸ ਗੱਲਾਂ ਘੱਟ ਤੋਂ ਘੱਟ ਇਦਾਂ ਦੀਆਂ ਨੁਕਤੇ ਜਿਹੜੇ ਨੇ ਸਮਝ ਆ ਜਾਣਗੇ, ਜਿਹੜੇ ਜ਼ਿੰਦਗੀ 'ਚ ਬਹੁਤ ਕੰਮ ਆਉਣ ਵਾਲੇ ਹੋਣਗੇ। ਸਿੱਖਣ ਤੇ ਆ ਜਾਓ, ਤੁਸੀਂ ਭੈੜੀ ਤੋਂ ਭੈੜੀ ਚੀਜ਼ ਤੋਂ ਵੀ ਸਿੱਖ ਸਕਦੇ ਹੋ। ਮੈਂ ਰੋਜ਼ ਪਿੰਡਾਂ ਵਿੱਚ ਜਾਈਦਾ, ਘਰਾਂ 'ਚ ਜਾਈਦਾ, ਮੈਨੂੰ ਕੋਈ ਕੰਮ ਨਹੀਂ ਹੁੰਦਾ, ਅਗਲੇ ਦੇ ਕੰਮ ਤੱਕ ਕੋਈ ਮਤਲਬ ਨਹੀਂ ਹੁੰਦਾ। ਕਈ ਵਾਰੀ ਮੈਂ ਮੱਝਾਂ 'ਚ ਖੜ ਕੇ ਮੈਂ ਪੁੱਛਣ ਲੱਗ ਜਾਂਦਾ, ਅੱਛਾ ਬੇਬੇ ਮੱਝ ਰੱਖੀ? ਹਾਂਜੀ। ਫਿਰ ਧਾਰਾਂ ਕੌਣ ਕੱਢਦਾ? ਮੈਂ। ਅੱਛਾ, ਫਿਰ ਪੱਠੇ ਕੌਣ ਕੱਢਦਾ? ਮੈਂ ਪਾ ਲੈਂਦੀ ਆ। ਇਹ ਆਪ ਕਰਦੇ ਨੇ ਕਿ ਨਹੀਂ? ਨਹੀਂ, ਅਗਲੇ ਨੂੰ ਹੁੰਦਾ ਵੀ ਹੁਣ ਮੈਂ ਉਹਦੇ ਵਿੱਚੋਂ ਕੋਈ ਨਾ ਕੋਈ ਨੁਕਤਾ ਲੱਭਣਾ ਹੁੰਦਾ। ਅਗਲਾ ਗੱਲ ਕਰਦਾ, ਆਪਣਾ ਸੁਣਾਉਂਦਾ, ਉਹ ਸੁਣਾਉਂਦਿਆਂ ਸੁਣਾਉਂਦਿਆਂ ਹੀ ਕਈ ਚੀਜ਼ਾਂ ਦੀ ਸਮਝ ਆ ਜਾਂਦੀ ਹੈ। ਤੇ ਸੁਣੋ, ਜਦੋਂ ਨਾ ਉਹ ਤੁਸੀਂ ਦੀਵਾਨ ਸੁਣਦੇ ਆ, ਤੁਹਾਨੂੰ ਇਹ ਲੱਗਦਾ ਵੀ ਇਹ ਗੱਲ ਤੇ ਮੇਰੀ ਹੋਈ ਹੈ, ਇਦਾਂ ਲੱਗਦਾ ਨਹੀਂ ਵੀ ਮੇਰੇ ਨਾਲ ਰਿਲੇਟਡ ਹੈ? ਉਹ ਅਸਲ ਵਿੱਚ ਤੁਹਾਡੇ ਵਰਗਿਆਂ ਤੋਂ ਹੀ ਸੁਣੀ ਹੁੰਦੀ ਹੈ, ਤਾਂ ਹੀ ਤੁਹਾਡੇ ਵਰਗਿਆਂ ਨਾਲ ਕਰਦੀ ਹੈ, ਕਿਉਂਕਿ ਲੋਕਾਂ ਤੋਂ ਸੁਣੀਦਾ। ਅਸੀਂ ਪੇਜ ਨਹੀਂ ਪੜੀਦੇ, ਅਸੀਂ ਫੇਸ ਪੜੀਦੇ ਐ। ਗੱਲਾਂ ਬਾਤਾਂ ਕਰਕੇ ਜਦੋਂ ਅਗਲਾ ਦੁੱਖ ਸੁਣਾਉਂਦਾ, ਸਮਝਦਿਆਂ ਗੱਲ ਮੈਂ ਤੇ ਮੈਨੂੰ ਕਿੰਨੀ ਸਮਝ ਆ ਜਾਂਦੀ ਹੈ। ਤੇ ਦੁੱਖ ਸਾਰਿਆਂ ਦੇ ਤਕਰੀਬਨ ਤਕਰੀਬਨ ਇੱਕੋ ਜਿਹੀ ਹੈ। ਬੱਚੇ ਆਈਲੈਟਸ ਕਰ ਲੈਣ, ਇੱਕ ਸਾਰਿਆਂ ਨੂੰ ਨਹੀਂ ਅੱਜ ਕੱਲ ਹੋਇਆ ਪਿਆ, ਬੱਚੇ ਦੇ ਬੈਂਡ ਆ ਜਾਣ, ਇਹ ਸਾਰਿਆਂ ਦਾ ਬਰਾਬਰ ਜਿਹਾ ਹੀ ਹੈ। ਬੱਚਾ ਪੀਆਰ ਹੋ ਜਾਏ, ਇਹ ਤਕਰੀਬਨ ਤਕਰੀਬਨ ਬਰਾਬਰ ਹੈ। ਫਿਰ ਕਿੱਦਾਂ ਸਾਈਕੀ ਤੇ ਇੱਕੋ ਜਿਹੀ ਹੋਈ ਹੈ ਬੰਦੇ ਦੀ। ਤੁਸੀਂ ਨਾ ਇੱਕ ਬੰਦੇ ਨੂੰ ਵਧੀਆ ਤਰੀਕੇ ਨਾਲ ਸਮਝ ਲਓ, ਤੁਹਾਨੂੰ ਸਾਈਕੀ ਦੀ ਸਮਝ ਆ ਜਾਂਦੀ, ਬੰਦਾ ਸੋਚਦਾ ਕਿੱਦਾਂ।
ਬੰਦਾ ਕਿਵੇਂ ਸੋਚਦਾ ਹੁੰਦਾ। ਤਾਂ ਕਰਕੇ ਮੇਰੀ ਸੁਣਿਓ ਗੱਲ, ਤੁਸੀਂ ਨਾ ਪੇਜ ਪੜ੍ਹਨ ਤੋਂ ਬਾਅਦ ਅਗਲੀ ਸਟੇਜ ਹੈ ਕਿਤਾਬਾਂ ਪੜ੍ਹੋ, ਕਿਤਾਬਾਂ ਪੜ੍ਹੋ, ਕਿਤਾਬਾਂ ਪੜ੍ਹੋ। ਪੜ੍ਹਦਿਆਂ ਪੜ੍ਹਦਿਆਂ ਫਿਰ ਤੁਸੀਂ ਨਾ ਸਮਾਜ ਨੂੰ ਪੜ੍ਹਨ ਲੱਗ ਜਾਓ। ਜੇ ਤੁਸੀਂ ਸਮਾਜ ਨੂੰ ਨਾ ਪੜ੍ਹ ਸਕੇ, ਤੁਹਾਡੀਆਂ ਕਿਤਾਬਾਂ ਪੜ੍ਹੇ ਦਾ ਕੋਈ ਅਰਥ ਨਹੀਂ ਹੁੰਦਾ, ਕੋਈ ਫਾਇਦਾ ਹੀ ਨਹੀਂ ਹੁੰਦਾ। ਸਮਾਜ ਵਿੱਚ ਕੀ ਵਾਪਰ ਰਿਹਾ ਹੈ, ਆਲੇ ਦੁਆਲੇ ਕੀ ਵਾਪਰ ਰਿਹਾ ਹੈ, ਉਹਨੂੰ ਪੜ੍ਹਨਾ, ਉਹਨੂੰ ਸਮਝਣਾ ਜਦੋਂ ਤੁਹਾਨੂੰ ਆ ਗਿਆ, ਫਿਰ ਉਹਦੇ ਹੱਲ ਕੱਢਣੇ ਵੀ ਆ ਜਾਣਗੇ, ਹੱਲ ਕੱਢਣੇ ਵੀ ਆ ਜਾਣਗੇ ਪਿਆਰਿਓ। ਤਾਂ ਕਰਕੇ ਇਹ ਪਹਿਲੇ ਨੰਬਰ ਦੇ ਉੱਤੇ ਕੀ ਕਿਹਾ ਭਲਾ? ਪਹਿਲੇ ਨੰਬਰ ਤੇ ਗੋਲ ਜਿਹੜੇ ਨੇ ਛੋਟੇ ਮਿੱਥੋ। ਦੂਜੇ ਨੰਬਰ ਤੇ ਬੋਲੋ ਮੈਂ ਕੀ ਕਿਹਾ? ਜਿਹੜਾ ਕੰਮ ਸ਼ੁਰੂ ਕਰੋ ਉਸ ਕੰਮ ਨੂੰ ਖਤਮ ਕਰੋ। ਹੋ ਗਈਆਂ ਗੱਲਾਂ ਦੋ। ਤੀਜਾ ਨੁਕਤਾ, ਜੇ Positive ਰਹਿਣਾ ਸਦਾ। ਦੂਜਾ ਨੁਕਤਾ, ਬ੍ਰੇਨ ਤਕੜਾ ਕਰਨਾ ਜੇ ਆਪਣਾ। ਕਿਸੇ ਬੰਦੇ ਦੇ ਕੰਮ ਨਾਲੋਂ ਜ਼ਿਆਦਾ ਉਹਦੇ ਪੈਸ਼ਨ ਨੂੰ ਵੇਖੋ। ਇੱਕ ਤੇ ਗੁਣ, ਇੱਕ ਹੁੰਦਾ ਕੰਮ ਕਰਨ ਦਾ ਜਜ਼ਬਾ, ਪੈਸ਼ਨ, ਉਹ ਵੇਖੋ ਪਿੱਛੇ ਉਹ ਜਿਹੜਾ ਨਾ ਵੇਖੋ ਨਾ ਵੀਰੋ, ਤੁਸੀਂ ਵੇਖਿਆ ਵੀ ਸਚਿਨ ਵਰਗਾ ਖਿਡਾਰੀ ਕਿਆ ਖੇਡਦਾ, ਇੰਨਾ ਨਹੀਂ ਵੇਖਣਾ। ਉਸ ਬੰਦੇ ਨੇ ਖੂਨ ਵਗਾਇਆ ਹੋਣਾ ਹੱਥਾਂ ਚੋਂ ਜਦੋਂ ਸ਼ੁਰੂ ਕੀਤਾ ਹੋਣਾ, ਮਿਹਨਤ ਜਦੋਂ ਕੀਤੀ ਹੋਣੀ ਹੈ ਦਸ ਦਸ ਘੰਟੇ, ਮੈਂ ਕੁਝ ਬਣ ਕੇ ਵਿਖਾਊਂ, ਕੁਝ ਬਣ ਕੇ ਵਿਖਾਊਂ, ਕੁਝ ਬਣ ਕੇ ਵਿਖਾਊਂ। ਮਿਲਖਾ ਸਿੰਘ ਨੂੰ ਭੱਜਦੇ ਨੂੰ ਵੇਖ ਕੇ, ਉਹਨੂੰ ਭੱਜਦੇ ਨੂੰ ਕੱਲਾ ਨਾ ਵੇਖ, ਉਸ ਬੰਦੇ ਨੇ ਕਿਹੜਾ ਜਜ਼ਬਾ ਸੀ ਜਿਹਨੇ ਮਿਲਖੇ ਨੂੰ ਮਿਲਖਾ ਸਿੰਘ ਉੱਡਦਾ ਸਿੱਖ ਬਣਾਇਆ। ਉੱਡ ਉੱਡਣਾ ਸਿੱਖ ਸੀ, ਉੱਡਣਾ ਸਿੱਖ ਸੀ ਨਾ, ਉਹਨੂੰ ਕਿਹਾ ਜਦੋਂ ਪਾਕਿਸਤਾਨ 'ਚ ਭੱਜਿਆ ਸੀ ਉੱਡਣਾ ਸਿੱਖ। ਇਹ ਕਿਹੜੀ ਚੀਜ਼ ਸੀ ਉਹਦੇ 'ਚ? ਪੈਸ਼ਨ ਵੇਖੋ ਬੰਦਿਆਂ ਦਾ। ਤੁਸੀਂ ਕੀ ਵੇਖਦੇ ਆ? ਵੇਖੋ ਵੀ ਬੜਾ ਵਧੀਆ ਯਾਰ ਆਹ ਬੰਦਾ ਬਹੁਤ ਵਧੀਆ ਕੰਮ, ਇਹ ਨਹੀਂ, ਇਹ ਬੰਦੇ ਦਾ ਜਜ਼ਬਾ ਵੇਖਣਾ। ਤੁਸੀਂ ਕਾਪੀ ਉਹਦੇ ਸਾਹਮਣੇ ਵਾਲੇ ਗੁਣ ਦੀ ਨਹੀਂ ਕਰਨੀ, ਉਹਦੇ ਜਜ਼ਬੇ ਦੀ ਕਾਪੀ ਕਰੋ, ਉਹਦੇ ਪੈਸ਼ਨ ਦੀ ਕਾਪੀ ਕਰੋ। ਅਸੀਂ ਪੈਸ਼ਨ ਨਹੀਂ ਵੇਖਦੇ, ਉਹ ਬੰਦਾ ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਉਹਦੀ ਕਾਪੀ ਕਰਨੀ ਹੈ। ਤਾਂ ਹੀ ਤੇ ਪੰਗਾ ਹੈ, ਬੰਦੇ ਸਾਹਮਣੇ ਵਾਲੀ ਚੀਜ਼ ਨੂੰ ਵੇਖ ਲੈਂਦੇ ਐ ਜਿਹੜੀ ਦਿਸਦੀ ਐ, ਉਹਦੀ ਨਕਲ ਕਰਦੇ ਐ। ਵੇਖੋ ਨਾ ਵੀਰੋ, ਦਰਖਤ ਦੀ ਨਕਲ ਕਰ ਲਓ ਵੀ ਮੈਂ ਵੀ ਦਰਖਤ ਘਰੇ ਲਾਉਣਾ ਹੈ। ਇੱਕ ਨਾ ਦਰਖਤ ਵੱਢ ਕੇ ਦਰਖਤ ਨੂੰ ਐ ਵੱਢ ਲੈ, ਉਹਦੇ ਨਾਲ ਆਰੇ ਨਾਲ ਵੱਢ ਕੇ ਆਪਣੇ ਘਰੇ ਲਿਆ ਕੇ ਲਾ ਦੇ। ਤੂੰ ਦਰਖਤ ਤੇ ਕੱਲਾ ਲਾਤਾ, ਇਹਨੇ ਕੀ ਹੋਣਾ, ਤੇ ਸੁੱਕ ਜਾਣਾ, ਕਿਉਂਕਿ ਜੜ੍ਹਾਂ ਤੇ ਤੂੰ ਵੇਖੀਆਂ ਹੀ ਨਹੀਂ ਇਹਦੀਆਂ।